Shri Waheguru Sahib ji. Satnam Shri Waheguru Sahib ji. ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪਹਿਲਾ। ਸੱਚ ਕਾਲ ਕੂੜ ਵਰਤਿਆ, ਕਲ ਕਾਲਕ ਬੇਤਾਲ। ਬੀਓ ਬੀਜ ਪਤ ਲੈ ਗਏ, ਅਬ ਕਿਉ ਉਗਵੈ ਦਾਲ। ਜੇ ਇਕ ਹੋਏ ਤਾ ਉਗਵੈ, ਰੁੱਤੀ ਹੋ ਰੁੱਤ ਹੋਏ। ਨਾਨਕ ਬਾਹੈ ਬਾਹਰਾ, ਕੂਰੈ ਰੰਗ ਨ ਸੋਏ। ਭੈ ਵਿੱਚ ਖੁੰਭ ਚੜਾਈਐ, ਸਰਮ ਪਾਹੁ ਤਨ ਹੋਏ। ਨਾਨਕ ਭਗਤੀ ਜੇ ਰਪੈ, ਕੂੜੈ ਸੋਏ ਨ ਕੋਏ। ਭੈ ਵਿੱਚ ਖੁੰਭ ਚੜਾਈਐ, ਸਰਮ ਪਾਹੁ ਤਨ ਹੋਏ। ਨਾਨਕ ਭਗਤੀ ਜੇ ਰਪੈ, ਕੂੜੈ ਸੋਏ ਨ ਕੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹੋ ਜੋ ਸਤਿਗੁਰੂ ਸਾਹਿਬ ਜੀਆਂ ਦੀ ਪਾਵਨ ਹਜ਼ੂਰੀ ਦੇ ਅੰਦਰ ਜੁੜ ਬੈਠ ਹਾਜ਼ਰੀਆਂ ਲਵਾ ਕੇ ਆਪਣੀ ਸਵਾਸਾ ਰੂਪੀ ਪੂੰਜੀ ਨੂੰ ਸਫਲ ਬਣਾਉਣ ਦਾ ਯਤਨ ਕਰ ਰਹੇ ਹੋ। ਸਤਿਗੁਰਾਂ ਨੇ ਤਰਸ ਕੀਤਾ ਜੋ ਕਿ ਪਿਛਲੇ ਸਮੇਂ ਤੋਂ ਆਸਾ ਕੀ ਵਾਰ ਗੁਰਬਾਣੀ ਦੀ ਲੜੀਵਾਰ ਕਥਾ ਚੱਲ ਰਹੀ ਹੈ। ਆਪ ਸੰਗਤ ਨੇ ਦਸ ਪੌੜੀਆਂ ਤੱਕ ਦੀ ਜੋ ਵਿਚਾਰ ਸਰਵਣ ਕੀਤੀ, ਅੱਗੇ ਗਿਆਰ੍ਹਵੀਂ ਪੌੜੀ ਦੇ ਨਾਲ ਜੋ ਕਿ ਤਿੰਨ ਸ਼ਲੋਕ ਆਏ ਨੇ, ਉਸ ਦੇ ਵਿੱਚੋਂ ਪਹਿਲੇ ਸ਼ਲੋਕ ਦਾ ਪਾਠ ਸਰਵਣ ਕੀਤਾ।
ਸੋ ਪਿਛਲੇ ਦੀਵਾਨਾਂ ਦੇ ਅੰਦਰ ਵਿਚਾਰ ਕੇ ਆਏ ਕਿ ਇਹ ਸੰਸਾਰ ਤੇ ਕੂੜ ਦਾ ਪਸਾਰਾ, ਝੂਠ ਦਾ ਪਸਾਰਾ ਹੈ। ਸੋ ਇਸ ਸੰਸਾਰ ਦੀ ਜਿਹੜੀ ਨਾਸ਼ਮਾਨਤਾ ਹੈ ਉਸ ਮਨੁੱਖ ਨੂੰ ਸਮਝ ਨਹੀਂ ਆ ਰਹੀ, ਇਸ ਕਰਕੇ ਸਾਰਾ ਕੁਝ ਝੂਠਾ ਏ। ਜਿੱਦਣ ਸੰਸਾਰ ਦੀ ਨਾਸ਼ਮਾਨਤਾ ਮਨੁੱਖ ਨੂੰ ਸਮਝ ਆ ਗਈ, ਇਹੀ ਸਾਰਾ ਕੁਝ ਸੱਚਾ ਲੱਗਣ ਲੱਗ ਪਵੇਗਾ। ਪਰ ਇਹ ਸੱਚ ਤਾਂ ਜਾਣਿਆ ਜਾ ਸਕਦਾ ਏ ਜੇ ਮਨੁੱਖ ਦਾ ਹਿਰਦਾ ਸੱਚਾ ਹੋਵੇਗਾ, ਜੇ ਮਨ ਦੇ ਵਿੱਚੋਂ ਜਿਹੜੀ ਮੈਲ ਲੱਗੀ ਹੋਈ ਹੈ ਮਨ ਨੂੰ ਉਹ ਉਤਰੇਗੀ। ਸੱਚ ਤਾਂ ਜਾਣਿਆ ਜਾ ਸਕਦਾ ਏ ਜੇ ਸੱਚੇ ਦੇ ਨਾਲ ਮਨੁੱਖ ਪਿਆਰ ਕਰੇਗਾ, ਜੇ ਸੱਚੇ ਨੂੰ ਧਾਰਨ ਕਰਕੇ ਤੇ ਆਨੰਦ ਦੇ ਵਿੱਚ ਜਾਵੇਗਾ। ਸੱਚ ਤਾਂ ਜਾਣਿਆ ਜਾ ਸਕਦਾ ਏ ਜੇ ਆਤਮਾ ਨੂੰ ਪਰਮਾਤਮਾ ਨਾਲ ਮਿਲਣ ਦੀ ਜਿਹੜੀ ਜੁਗਤ ਪਤਾ ਲੱਗ ਜਾਵੇ। ਤੋ ਸੱਚ ਤਾਂ ਜਾਣਿਆ ਜਾ ਸਕਦਾ ਏ ਜੇ ਆਪਣੀ ਧਰਤੀ ਰੂਪੀ ਸਰੀਰ ਨੂੰ ਮਨੁੱਖ ਸਾਧ ਕੇ ਉਹਦੇ ਵਿੱਚ ਪਰਮਾਤਮਾ ਦੇ ਨਾਮ ਦਾ ਜਿਹੜਾ ਬੀਜ ਬੀਜਣਾ ਹੈ, ਉਹਦਾ ਜਿਹੜਾ ਮਨੋਰਥ ਹੈ ਉਹ ਮਨੁੱਖ ਨੂੰ ਪਤਾ ਲੱਗ ਜਾਵੇ। ਸੱਚ ਔਖਦ ਦੀ ਤਰ੍ਹਾਂ ਹੈ, ਦਵਾਈ ਦੀ ਤਰ੍ਹਾਂ ਹੈ, ਜਿਹੜਾ ਸਾਰੇ ਪਾਪ ਦੂਰ ਕਰਨ ਵਾਲਾ ਏ। ਤੋ ਐਸਾ ਸੱਚ ਸਤਿਗੁਰੂ ਸਾਹਿਬ ਜੀਆਂ ਨੇ ਕਿਹਾ ਕਿ ਜੇ ਮਨੁੱਖ ਤਾਂ ਹੀ ਜਾਣ ਸਕਦਾ ਏ ਜੇ ਗੁਰੂ ਕਿਰਪਾ ਕਰੇ। ਅੱਗੇ ਫਿਰ ਸਤਿਗੁਰੂ ਸਾਹਿਬ ਸੰਤਾਂ ਮਹਾਤਮਾ ਦੇ ਚਰਨਾਂ ਦੀ ਧੂੜੀ ਦਾ ਫਲ ਦੱਸਦੇ ਕਹਿੰਦੇ ਕਿ ਜੇਕਰ ਕਿਤੇ ਵੀ ਸੰਤ ਮਹਾਤਮਾ ਮਿਲ ਜਾਣ ਤੇ ਉਹਨਾਂ ਦੇ ਚਰਨਾਂ ਦੀ ਜਿਹੜੀ ਧੂੜੀ ਹੈ ਉਹ ਸਾਨੂੰ ਦਾਨ ਦੇ ਵਿੱਚ ਮਿਲ ਜਾਵੇ ਤੇ ਸਾਡੇ ਵੱਡੇ ਭਾਗ ਨੇ। ਇਹਦੇ ਨਾਲ ਨਾਲ ਜਿਹੜਾ ਝੂਠਾ ਲਾਲਚ ਹੈ ਦੁਨਿਆਵੀ ਚੀਜ਼ਾਂ ਦਾ ਉਹ ਛੱਡਣਾ ਪਵੇਗਾ ਤੇ ਇੱਕ ਮਨ ਪ੍ਰਮਾਤਮਾ ਅਲੱਖ ਵਾਹਿਗੁਰੂ ਨੂੰ ਧਿਆਉਣਾ ਪਵੇਗਾ। ਜੇ ਇਸ ਪ੍ਰਕਾਰ ਦੇ ਜਿਹੜੇ ਕਰਮ ਹਨ ਮਨੁੱਖ ਕਰਦਾ ਏ, ਉਸੇ ਪ੍ਰਕਾਰ ਦਾ ਜਿਹੜਾ ਫਲ ਉਹ ਮਨੁੱਖ ਨੂੰ ਭੋਗਣਾ ਪੈਂਦਾ ਏ। ਜੇ ਅੱਜ ਆਪਾਂ ਸੁੱਖ ਭੋਗ ਰਹੇ ਹਾਂ, ਜੇ ਅੱਜ ਆਪਾਂ ਆਰਾਮ ਭੋਗ ਰਹੇ ਹਾਂ, ਤੇ ਇਹ ਤੋਂ ਭਾਵ ਕਿ ਆਪਣੇ ਪਿਛਲੇ ਕਰਮ ਚੰਗੇ ਨੇ। ਪਰ ਜੇ ਅੱਜ ਆਪਾਂ ਸੁੱਖ ਭੋਗਦੇ ਹੋਏ ਵੀ, ਆਰਾਮ ਦੇ ਵਿੱਚ ਰਹਿੰਦੇ ਹੋਏ ਵੀ ਪਰਮਾਤਮਾ ਦਾ ਨਾਮ ਨਹੀਂ ਜਪਦੇ, ਪਰਮਾਤਮਾ ਦਾ ਸਿਮਰਨ ਨਹੀਂ ਕਰਦੇ, ਪਰਮਾਤਮਾ ਤੋਂ ਦੂਰ ਹਾਂ, ਤਾਂ ਇਸ ਤੋਂ ਭਾਵ ਇਹ ਹੈ ਕਿ ਆਪਣਾ ਜਿਹੜਾ ਆਉਣ ਵਾਲਾ ਸਮਾਂ ਹੈ ਉਹ ਦੁਖਦਾਈ ਹੋਵੇਗਾ। ਇਸ ਕਰਕੇ ਜਿਹੋ ਜਿਹੇ ਕਰਮ ਮਨੁੱਖ ਕਰੇਗਾ ਉਹੋ ਜਿਹਾ ਹੀ ਉਹਨੂੰ ਫਲ ਪ੍ਰਾਪਤ ਹੋਵੇਗਾ। ਉਸੇ ਪ੍ਰਕਾਰ ਤੇ ਸਤਿਗੁਰੂ ਸਾਹਿਬ ਜੀ ਬਚਨ ਕਰਦੇ ਜੇ ਪੂਰਬਲੇ ਕਰਮ ਮਨੁੱਖ ਦੇ ਚੰਗੇ ਹੋਣ ਤਾਂ ਇਸ ਜੀਵਨ ਦੇ ਵਿੱਚ ਮਨੁੱਖ ਨੂੰ ਸਾਧੂ ਮਿਲਦਾ ਏ। ਵੱਡਿਆਂ ਭਾਗਾਂ ਵਾਲੇ ਕੋਲ ਸਾਧੂ ਮਿਲ ਜਾਂਦਾ ਏ। ਸਾਧੂ ਦਾ ਕੀ ਹੈ? ਸੋ ਜਿਹੜਾ ਪ੍ਰਮਾਤਮਾ ਹੈ ਨਾ, ਪਰਮਾਤਮਾ ਨੂੰ ਮਿਲਣ ਦੇ ਲਈ ਵੀ ਜੁਗਤ ਚਾਹੀਦੀ ਹੈ, ਤੇ ਜਿਹੜੀ ਜੁਗਤੀ ਹੈ ਉਹ ਸਾਧੂਆਂ ਦੇ ਕੋਲ ਹੁੰਦੀ ਹੈ। ਜਿਸ ਪ੍ਰਕਾਰ ਚੱਬੇ ਦੀ ਰਹਿਣ ਵਾਲੀ ਮਾਤਾ ਸੁਲੱਖਣੀ ਜਦੋਂ ਉਸ ਨੂੰ ਪੁੱਤਰ ਦੀ ਦਾਤ ਨਹੀਂ ਪ੍ਰਾਪਤ ਹੋਈ ਤੇ ਭਾਈ ਗੁਰਦਾਸ ਜੀਆਂ ਨੇ ਕਿਹਾ ਕਿ ਸਤਿਗੁਰੂ ਸਾਹਿਬ ਜੀ ਕੱਲ੍ਹ ਇੱਥੋਂ ਲੰਘਣਗੇ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਤੇ ਉਹਨਾਂ ਦੇ ਪਾਸ ਇੱਕ ਪੇਜ ਤੇ ਇੱਕ ਕਲਮ ਲੈ ਕੇ ਬੈਠ ਜਾਣਾ ਤੇ ਕਹਿਣਾ ਸਤਿਗੁਰੂ ਜੀ ਇੱਥੇ ਲਿਖ ਦਵੋ, ਇਹ ਜੁਗਤ ਹੈ। ਜੇ ਸਤਿਗੁਰੂ ਸਾਹਿਬ ਜੀ ਆਪ ਜੀਆਂ ਨੇ ਉਸ ਉੱਥੇ ਕਰਮਾਂ ਦੇ ਵਿੱਚ ਨਹੀਂ ਲਿਖਿਆ ਤੇ ਹੁਣ ਲਿਖ ਦਵੋ, ਇਹ ਜੁਗਤ ਹੈ। ਇਸੇ ਪ੍ਰਕਾਰ ਸਾਧੂਆਂ ਮਹਾਤਮਾ ਦੇ ਕੋਲ ਪ੍ਰਮਾਤਮਾ ਦੇ ਨਾਮ ਨਾਲ ਮਿਲਣ ਦੀ ਜੁਗਤ ਹੁੰਦੀ ਹੈ। ਜਿਹੜੇ ਵੱਡਿਆਂ ਭਾਗਾਂ ਵਾਲੇ ਹੁੰਦੇ ਨੇ ਉਹਨਾਂ ਨੂੰ ਸਾਧੂ ਦਾ ਸੰਗ ਪ੍ਰਾਪਤ ਹੁੰਦਾ ਹੈ। ਸਾਧੂ ਉਹ ਹੈ ਜੋ ਆਤਮਾ ਨੂੰ ਪ੍ਰਮਾਤਮਾ ਦੇ ਨਾਲ ਮਿਲਾਉਂਦਾ ਹੈ। ਇੱਥੋਂ ਤੱਕ ਦੀ ਵਿਚਾਰ ਆਪ ਸੰਗਤ ਨੇ ਸਰਵਣ ਕੀਤੀ। ਅੱਗੇ ਜੋ ਸ਼ਲੋਕ ਆਪ ਸੰਗਤ ਨੇ ਸਰਵਣ ਕੀਤਾ ਉਸ ਦੀਆਂ ਦੋ ਉਥਾਨਕਾਂ ਮੰਨੀਆਂ ਜਾਂਦੀਆਂ ਨੇ। ਇੱਕ ਉਥਾਨਕਾ ਇਹ ਹੈ ਕਿ ਜਿਹੜਾ ਰਾਏ ਬੁਲਾਰ ਸੀ, ਜਿਹੜਾ ਰਾਏ ਭੋਏ ਦੀ ਤਲਵੰਡੀ ਤੇ ਰਹਿਣ ਵਾਲਾ, ਉਹ ਰਾਏ ਬੁਲਾਰ ਨੇ ਸਤਿਗੁਰੂ ਸਾਹਿਬ ਜੀਆਂ ਨੂੰ ਬੇਨਤੀ ਕੀਤੀ ਕਿ ਕਲਯੁਗ ਦੇ ਵਿੱਚ ਕੀ ਵਾਪਰ ਰਿਹਾ ਏ। ਦੂਸਰੀ ਉਥਾਨਕਾ ਇਹ ਹੈ ਕਿ ਸਤਿਗੁਰੂ ਸਾਹਿਬ ਜੀ ਦੇਸ਼ ਰਟਨ ਕਰਦੇ ਹੋਏ ਜਦੋਂ ਅਚਲ ਬਟਾਲੇ ਪਹੁੰਚੇ, ਉੱਥੇ ਸਿੱਧ ਇਕੱਠੇ ਹੋਏ ਸਨ, ਤਾਂ ਸਿੱਧਾਂ ਨੇ ਵੀ ਸਤਿਗੁਰੂ ਸਾਹਿਬ ਜੀਆਂ ਨੂੰ ਜਿਹੜਾ ਇਹ ਸਵਾਲ ਪੁੱਛਿਆ। ਸੋ ਗੁਰੂ ਨਾਨਕ ਪ੍ਰਕਾਸ਼ ਦੇ ਵਿੱਚ ਵੀ ਇਹ ਦਰਜ ਹੈ ਇਹ ਸਾਖੀ ਕਿ ਸਤਿਗੁਰੂ ਸਾਹਿਬ ਜੀਆਂ ਨੂੰ ਸਿੱਧਾਂ ਨੇ ਆਣ ਕੇ ਬਚਨ ਕੀਤਾ। ਤੋ ਇਹ ਪਾਵਨ ਸ਼ਲੋਕ ਪਹਿਲੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀਆਂ ਦੀ ਪਾਵਨ ਰਚਨਾ ਤੋਂ ਉਚਾਰਨ ਚਾਰ ਸੌ ਅਠਾਹਠ ਅੰਗ ਉੱਪਰ ਸੁਭਾਇਮਾਨ ਹੈ। ਸ਼ਲੋਕ ਮਹੱਲਾ ਪਹਿਲਾ। ਸੱਚ ਕਾਲ ਕੂੜ ਵਰਤਿਆ। ਤੋ ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਕੇ ਦੱਸਦੇ ਹਨ, ਸੱਚ ਭਾਵ ਜਿਹੜਾ ਸੰਸਾਰ ਦਾ ਸੱਚ ਹੈ, ਜਿਹੜਾ ਲੋਕਾਂ ਦੇ ਅੰਦਰ ਸੱਚ ਸੀ, ਜਿਹੜਾ ਲੋਕਾਂ ਨੇ ਅਪਣਾਇਆ ਹੋਇਆ ਸੀ ਤੇ ਜਿਹੜੇ ਲੋਕ ਬੋਲਦੇ ਹੁੰਦੇ ਸਨ, ਸਭ ਕੂੜ ਵਰਤਿਆ। ਕੂੜ ਤੋਂ ਭਾਵ ਝੂਠ। ਸੱਚ ਦਾ ਕਾਲ ਪੈ ਗਿਆ ਵਾ, ਸੱਚ ਕਿਤੇ ਲੋਕਾਂ ਦੇ ਵਿੱਚ ਦਿਖਾਈ ਨਹੀਂ ਦੇ ਰਿਹਾ ਤੇ ਕੂੜ ਦਾ ਵਰਤਾਰਾ ਜਿਹੜਾ ਇਹ ਵਰਤ ਗਿਆ।
ਕਲ ਕਾਲਖ ਬੇਤਾਲ। ਤੇ ਜਿਹੜੇ ਲੋਕ ਹਨ ਉਹਨਾਂ ਦਾ ਹਾਲ ਇਹ ਹੋਇਆ ਪਿਆ ਏ, ਕਲਯੁਗ ਦੇ ਵਿੱਚ ਉਹਨਾਂ ਨੂੰ ਪਾਪ ਦੀ ਜਿਹੜੀ ਕਾਲਖ ਲੱਗੀ ਹੋਈ ਹੈ ਤੇ ਉਹਨਾਂ ਨੇ ਬੇਤਾਲਾਂ ਦਾ ਰੂਪ ਧਾਰਨ ਕੀਤਾ ਹੈ। ਭਾਵ ਭੂਤਨੇ ਨੇ ਉਹ, ਜਿਨ੍ਹਾਂ ਨੇ ਸੱਚ ਨੂੰ ਛੱਡ ਦਿੱਤਾ, ਝੂਠ ਦਾ ਹੀ ਆਸਰਾ ਲੈ ਲਿਆ, ਝੂਠ ਦਾ ਆਸਰਾ ਲੈ ਕੇ ਤੇ ਆਪਣਾ ਜੀਵਨ ਜਿਉਣ ਲੱਗ ਪਏ, ਸੱਚ ਨੂੰ ਵਿਸਾਰ ਦਿੱਤਾ ਤੇ ਉਹਨਾਂ ਨੂੰ ਫਿਰ ਪਾਪ ਦੀ ਜਿਹੜੀ ਮੈਲ ਲੱਗੀ, ਉਹ ਬਤਾਲ ਭਾਵ ਭੂਤਨੇ ਨੇ ਉਹ, ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਜਿਹੜਾ ਸੱਚ ਸੀ ਵਿਸਾਰਿਆ ਏ। ਤੋ ਇਸੇ ਪ੍ਰਕਾਰ ਸਤਿਗੁਰੂ ਸਾਹਿਬ ਜੀ ਦੱਸਦੇ ਹਨ ਕਿ ਇਹ ਸੰਸਾਰ ਦੀ ਜਿਹੜੀ ਦਸ਼ਾ ਏ ਉਹ ਬਹੁਤ ਖਰਾਬ ਹੋਈ ਪਈ ਹੈ, ਸੱਚ ਕਿਤੇ ਦਿਸ ਨਹੀਂ ਰਿਹਾ, ਝੂਠ ਦਾ ਜਿਹੜਾ ਵਰਤਾਰਾ ਵਰਤ ਰਿਹਾ ਏ, ਸਾਰੇ ਪਾਸੇ ਚਾਰੇ ਪਾਸੇ ਜਿਹੜਾ ਝੂਠ ਹੀ ਹੈ। ਬੀਓ ਬੀਜ ਪਤ ਲੈ ਗਏ, ਅਬ ਕਿਉ ਉਗਵੈ ਦਾਲ। ਤੇ ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਕੇ ਦੱਸਦੇ ਹਨ ਕਿ ਜਿਸ ਪ੍ਰਕਾਰ ਜਦੋਂ ਸਤਯੁਗ ਯੁੱਗ ਆਇਆ, ਸਤਯੁਗ ਦੇ ਵਿੱਚ ਕੀ ਸੀ, ਸਾਰੇ ਹੀ ਸੱਚ ਬੋਲਦੇ ਸਨ, ਸੱਚ ਦੀ ਕਮਾਈ ਕਰਿਆ ਕਰਦੇ ਸਨ। ਉਸ ਤੋਂ ਬਾਅਦ ਤ੍ਰੇਤਾ ਆਇਆ, ਤ੍ਰੇਤੇ ਦੇ ਵਿੱਚ ਲੋਕ ਜੱਗ ਕਰਿਆ ਕਰਦੇ ਸਨ, ਜੱਗ ਕਰਿਆ ਕਰਦੇ ਸਨ। ਤੇ ਉਸ ਤੋਂ ਬਾਅਦ ਦੁਆਪਰ ਆਇਆ, ਦੁਆਪਰ ਦੇ ਵਿੱਚ ਲੋਕਾਂ ਨੇ ਪੂਜਾ ਕਰਨੀ ਆਰੰਭ ਕਰ ਦਿੱਤੀ। ਤੋ ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀ ਬਚਨ ਕਰਦੇ, ਸਤਯੁਗ ਸੇਤ ਸਤ ਤੇਤਾ ਜੱਗੀ ਦੁਆਪਰ ਪੂਜਾ ਚਾਰ, ਤਿੰਨੋਂ ਜੁਗ ਤਿੰਨੋਂ ਦ੍ਰਿੜੈ ਕਲ ਕੇਵਲ ਨਾਮ ਆਧਾਰ। ਸਤਿਗੁਰੂ ਸਾਹਿਬ ਜੀ ਦੱਸਦੇ ਕਿ ਸਤਯੁਗ ਦੇ ਵਿੱਚ ਸੱਚ, ਤ੍ਰੇਤੇ ਦੇ ਵਿੱਚ ਜਿਹੜਾ ਸੀ ਜੱਗ ਹੋਣ ਲੱਗ ਪਏ, ਦੁਆਪਰ ਦੇ ਵਿੱਚ ਪੂਜਾ ਕਰਨ ਲੱਗ ਪਏ। ਤੋ ਜਿਹੜੇ ਉਹ ਚੰਗੇ ਕਰਮ ਕਰਿਆ ਕਰਦੇ ਸਨ, ਉਹ ਬੀਓ ਉਹ ਆਪਣਾ ਬੀਜ ਬੀਜ ਕੇ ਪੱਤ ਲੈ ਗਏ, ਆਪਣੀ ਜਿਹੜੀ ਇੱਜ਼ਤ ਸੰਭਾਲ ਕੇ ਤੇ ਦਰਗਾਹ ਦੇ ਵਿੱਚ ਚਲੇ ਗਏ। ਤੇ ਅੱਗੇ ਅਬ ਕਿਉ ਉਗਵੈ ਦਾਲ। ਤੇ ਹੁਣ ਕੀ ਹੋਇਆ, ਜਿਹੜਾ ਕਿਸੇ ਵੀ ਕੋਈ ਵੀ ਦਾਲ ਜਾਂ ਕੋਈ ਵੀ ਫਸਲ ਹੋਵੇ, ਉਹਦੀ ਜਦੋਂ ਦਾਲ ਬਣ ਜਾਵੇ ਤੇ ਉਹ ਜਿਹੜਾ ਬੀਜ ਹੈ ਉਹ ਉੱਗਦਾ ਨਹੀਂ ਹੈ, ਉਹ ਫਲੀਭੂਤ ਨਹੀਂ ਹੁੰਦਾ। ਤੇ ਇਸੇ ਪ੍ਰਕਾਰ ਇਹ ਜਿਹੜਾ ਮਨੁੱਖ ਹੈ ਇਹ ਖਿੰਡਿਆ ਪਿਆ, ਇਹਦਾ ਜਿਹੜਾ ਬੀਜ ਹੈ ਉਹ ਅੰਕੁਰ ਨਹੀਂ ਹੋ ਰਿਹਾ, ਉਹ ਬਾਹਰ ਨਹੀਂ ਨਿਕਲ ਰਿਹਾ, ਜਿਹੜਾ ਪ੍ਰਮਾਤਮਾ ਦੇ ਨਾਮ ਦਾ ਬੀਜ ਬੀਜਣਾ ਸੀ। ਕਿਉਂਕਿ ਸਤਿਗੁਰੂ ਸਾਹਿਬ ਜੀਆਂ ਨੇ ਬਚਨ ਕੀਤਾ, ਤੀਨੋਂ ਜੁਗ ਤੀਨੋਂ ਦ੍ਰਿੜੈ ਕਲ ਕੇਵਲ ਨਾਮ ਆਧਾਰ। ਕਲ ਕਹਿੰਦੇ ਕਲਯੁਗ ਨੂੰ, ਕੇਵਲ ਨਾਮ, ਕੱਲਾ ਨਾਮ ਹੀ ਜਿਹੜਾ ਆਧਾਰ ਹੈ ਮਨੁੱਖ ਦਾ, ਪਰ ਉਹ ਵੀ ਮਨੁੱਖ ਨੇ ਪਰਮਾਤਮਾ ਦਾ ਨਾਮ ਵਿਸਾਰ ਦਿੱਤਾ ਤੇ ਦਾਲ ਦੇ ਵਾਂਗ ਖਿੰਡਿਆ ਗਿਆ। ਜਿੱਦਾਂ ਚਣਾ ਹੋਵੇ ਤੇ ਚਣੇ ਤੋਂ ਬਾਅਦ ਉਸ ਦੀ ਦਾਲ ਬਣ ਜਾਂਦੀ ਹੈ, ਉਹ ਟੁੱਟ ਕੇ ਤੇ ਖਿੰਡ ਜਾਂਦਾ ਏ, ਉਹ ਬਾਦਾਂ ਨੂੰ ਉੱਗਦਾ ਨਹੀਂ ਹੈ। ਉਸੇ ਪ੍ਰਕਾਰ ਇਹ ਮਨੁੱਖ ਦੀ ਹਾਲਤ ਹੈ। ਮਨੁੱਖ ਜਿੱਥੇ ਬੀਜ ਬੀਜਣਾ ਸੀ ਜਿਸ ਚੀਜ਼ ਦਾ, ਉਹ ਬੀਜ ਹੀ ਖਿੰਡ ਗਿਆ, ਉਹ ਬੀਜ ਹੀ ਟੁੱਟ ਗਿਆ, ਤੇ ਫਿਰ ਕਿਸ ਪ੍ਰਕਾਰ ਦਾ ਜਿਹੜਾ ਉਹ ਬੀਜ ਬੀਜੇਗਾ। ਹੁਣ ਤੇ ਦਾਲ ਬਣੀ ਪਈ ਹੈ ਤੇ ਦਾਲ ਕਿਸੇ ਕੰਮ ਨਹੀਂ ਆਉਣੀ, ਕੋਈ ਕਿਸੇ ਪ੍ਰਕਾਰ ਦਾ ਉਹ ਬੀਜ ਬੀਜਿਆ ਨਹੀਂ ਜਾਣਾ। ਇਸ ਪ੍ਰਕਾਰ ਜਿਨ੍ਹਾਂ ਨੇ ਬੀਜ ਬੀਜੇ ਉਹ ਆਪਣੀ ਪੱਤ ਬਣਾ ਕੇ, ਆਪਣੀ ਇੱਜ਼ਤ ਬਣਾ ਕੇ ਤੇ ਲੈ ਗਏ। ਇੱਥੇ ਤੇ ਭਾਵੇਂ ਮਨੁੱਖ ਦੀ ਜਿੰਨੀ ਮਰਜ਼ੀ ਇੱਜ਼ਤ ਹੋਵੇ, ਪਰ ਦਰਗਾਹ ਦੇ ਵਿੱਚ ਇੱਜ਼ਤ ਕਿਹਦੇ ਨਾਲ ਬਣਦੀ ਹੈ? ਪਰਮਾਤਮਾ ਦੇ ਨਾਮ ਦੇ ਨਾਲ, ਪਰਮਾਤਮਾ ਦੀ ਵਡਿਆਈ ਦੇ ਨਾਲ ਦਰਗਾਹ ਦੇ ਵਿੱਚ ਇੱਜ਼ਤ ਬਣਦੀ ਹੈ। ਜਿਨ੍ਹਾਂ ਨੇ ਤੇ ਪਰਮਾਤਮਾ ਦਾ ਨਾਮ ਜਪਿਆ, ਪਰਮਾਤਮਾ ਦੀ ਵਡਿਆਈ ਕੀਤੀ, ਸੇਵਾ ਕੀਤੀ, ਬੰਦਗੀ ਕੀਤੀ, ਉਹਨਾਂ ਵਾਸਤੇ ਲੈਣ ਵਾਸਤੇ ਬਬਾਨ ਆਉਂਦਾ ਏ ਜਿਹੜਾ ਪਰਮਾਤਮਾ ਦਾ ਭੇਜਿਆ ਹੋਇਆ। ਤੇ ਜੇਕਰ ਨਾਮ ਨਹੀਂ ਜਪਿਆ, ਸੇਵਾ ਨਹੀਂ ਕੀਤੀ, ਤੇ ਫਿਰ ਜਮਦੂਤ ਧੂ ਕੇ ਖੜਦੇ ਨੇ ਉਹਨਾਂ ਨੂੰ ਜਿਹੜੇ ਸੇਵਾ ਨਹੀਂ ਕਰਦੇ। ਉਹ ਬੇਤਾਲ ਨੇ। ਸਤਿਗੁਰੂ ਸਾਹਿਬ ਜੀਆਂ ਨੇ ਕਹਿ ਦਿੱਤਾ ਕਿ ਉਹਨਾਂ ਨੂੰ ਤੇ ਸੱਚ ਭੁੱਲ ਗਿਆ ਤੇ ਝੂਠ ਵਾਪਰ ਰਿਹਾ ਏ ਤੇ ਕਾਲਖ ਲੱਗੀ ਹੋਈ ਹੈ ਪਾਪਾਂ ਦੀ, ਤੇ ਬਤਾਲ ਨੇ, ਉਹ ਭੂਤਨੇ ਨੇ, ਤੇ ਫਿਰ ਉਹਨਾਂ ਦੇ ਨਾਲ ਹੁੰਦੀ ਵੀ ਉਸੇ ਪ੍ਰਕਾਰ ਦੀ ਹੈ। ਇਸ ਪ੍ਰਕਾਰ ਦਰਗਾਹ ਦੇ ਵਿੱਚ ਇੱਜ਼ਤ ਤਾਂ ਹੀ ਬਣੇਗੀ ਜੇ ਪਰਮਾਤਮਾ ਦਾ ਨਾਮ ਜਪਾਂਗੇ, ਪਰਮਾਤਮਾ ਦੀ ਵਡਿਆਈ ਕਰਾਂਗੇ, ਚੰਗੇ ਕਰਮ ਕਰਾਂਗੇ। ਜੇ ਇੱਕ ਹੋਏ ਤਾਂ ਉਗਵੈ। ਹੁਣ ਜੇ ਕੋਈ ਇੱਕ ਬੀਜ ਵੀ ਹੋਵੇ ਤਾਂ ਉਹ ਉਗ ਸਕਦਾ ਏ। ਸਤਿਗੁਰੂ ਸਾਹਿਬ ਜੀ ਦ੍ਰਿਸ਼ਟਾਂਤ ਦਿੰਦੇ, ਰੁੱਤੀ ਹੂ ਰੁੱਤ ਹੋਏ। ਇਸ ਪ੍ਰਕਾਰ ਕਿਸੇ ਵੀ ਰੁੱਤ ਦੇ ਵਿੱਚ ਉਗ ਸਕਦਾ ਏ। ਜੇ ਕੋਈ ਇੱਕ ਰੁੱਤ ਹੋਵੇ ਤੇ ਉਹ ਜਿਹੜਾ ਬੀਜ ਉਗ ਸਕਦਾ ਏ। ਉਹ ਬੀਜ ਕਾਹਦਾ ਬੀਜਣਾ ਏ? ਨਾਮ ਦਾ। ਤੇ ਸਤਿਗੁਰੂ ਸਾਹਿਬ ਜੀਆਂ ਦਾ ਪਾਵਨ ਬਚਨ ਆਉਂਦਾ, ਅਬ ਕੱਲੂ ਆਇਓ ਰੇ, ਇਕ ਨਾਮ ਬੋਵੋ ਬੋਵੋ, ਆਨ ਰੂਤ ਆਨ ਨਾਹੀ। ਕਹਿੰਦੇ ਹੁਣ ਜਿਹੜੀ ਰੁੱਤ ਆਈ ਹੈ ਨਾ, ਉਹ ਪਰਮਾਤਮਾ ਦਾ ਨਾਮ ਬੀਜਣ ਦੀ ਰੁੱਤ ਆਈ ਹੈ। ਇਸ ਕਰਕੇ ਪਰਮਾਤਮਾ ਦਾ ਨਾਮ ਬੀਜਣਾ ਕਰੋ। ਜੇ ਪਰਮਾਤਮਾ ਦਾ ਨਾਮ ਬੀਜੋਗੇ ਤੇ ਜਿੱਦਣ ਵੱਢੋਗੇ ਉਹ ਫਲੀਭੂਤ ਹੋਵੇਗਾ। ਇਸ ਕਰਕੇ ਪਰਮਾਤਮਾ ਦੇ ਨਾਮ ਦੀ ਗੱਲ ਕੀਤੀ ਸਤਿਗੁਰੂ ਸਾਹਿਬ ਜੀ ਕਹਿੰਦੇ ਜੇ ਇੱਕ ਵੀ ਬੀਜ ਉਗਾਵੇ ਉਹ ਵੀ ਫਲੀਭੂਤ ਹੋਵੇਗਾ। ਪਰ ਹੋਇਆ ਕੀ ਹਾਲਾਤ ਹੈ, ਉਹ ਬੀਜ ਟੁੱਟ ਕੇ ਦਾਲ ਦੇ ਰੂਪ ਦੇ ਵਿੱਚ ਹੋ ਗਿਆ ਏ, ਉਹ ਕਿਸੇ ਕੰਮ ਨਹੀਂ ਹੈ।
ਨਾਨਕ ਪਾਹੈ ਬਾਹਰਾ ਕੋਰੈ ਰੰਗ ਨ ਸੋਏ। ਪਾਹੈ ਪਾਹੈ ਕਹਿੰਦੇ ਨੇ ਜਦੋਂ ਕੱਪੜੇ ਨੂੰ ਰੰਗ ਚੜਾਇਆ ਜਾਂਦਾ ਏ ਨਾ, ਤੇ ਜਿਹੜਾ ਕੱਪੜੇ ਨੂੰ ਰੰਗ ਚੜਾਇਆ ਜਾਂਦਾ ਏ ਉਹ ਕੱਪੜੇ ਨੂੰ ਪਹਿਲਾਂ ਫਿਟਕਰੀ ਦੀ ਪਾਣ ਚੜਾਈ ਜਾਂਦੀ ਹੈ। ਤੇ ਜਦੋਂ ਫਿਟਕਰੀ ਦੀ ਪਾਣ ਚੜਾਈ ਜਾਂਦੀ ਹੈ, ਉਸ ਤੋਂ ਬਾਅਦ ਆ ਕੱਪੜੇ ਤੇ ਰੰਗ ਚੜਦਾ ਏ, ਉਹ ਰੰਗ ਫਿਰ ਪੱਕਾ ਹੋ ਜਾਂਦਾ ਏ। ਤੋ ਸਤਿਗੁਰੂ ਸਾਹਿਬ ਜੀ ਕਹਿੰਦੇ ਕਿ ਜਿੰਨਾ ਚਿਰ ਤੱਕ ਫਿਟਕਰੀ ਦੀ ਪਾਣ ਨਹੀਂ ਚੜਾਈ ਗਈ, ਓਨਾ ਚਿਰ ਤੱਕ ਉਹ ਜਿਹੜਾ ਕੋਰਾ ਕੱਪੜਾ ਹੈ ਉੱਤੇ ਰੰਗ ਨਹੀਂ ਲੱਗੇਗਾ। ਇਸੇ ਪ੍ਰਕਾਰ ਇਹਦੇ ਅੰਤਰਮੁਖੀ ਅਰਥ ਲਈਏ, ਜਿੰਨਾ ਚਿਰ ਤੱਕ ਮਨੁੱਖ ਨੇ ਪਰਮਾਤਮਾ ਦਾ ਭੈ ਰੂਪੀ, ਪਰਮਾਤਮਾ ਦਾ ਭਾਉ ਰੂਪੀ, ਪਰਮਾਤਮਾ ਦਾ ਪ੍ਰੇਮ ਰੂਪੀ ਪਾਹੈ ਭਾਵ ਜਿਹੜੀ ਫਿਟਕਰੀ ਦੀ ਪਾਣ ਨਹੀਂ ਚੜਾਈ, ਓਨਾ ਚਿਰ ਤੱਕ ਪਰਮਾਤਮਾ ਦੇ ਨਾਮ ਦਾ ਰੰਗ ਨਹੀਂ ਲੱਗਣਾ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਪਰਮਾਤਮਾ ਦੇ ਨਾਲ ਪ੍ਰੇਮ ਤੇ ਪਰਮਾਤਮਾ ਦੇ ਨਾਲ ਪਰਮਾਤਮਾ ਦਾ ਭੈ, ਇਹ ਦੋਨੇ ਵਸਤੂ ਹੀ ਜ਼ਰੂਰੀ ਨੇ। ਜਿੱਥੇ ਪਰਮਾਤਮਾ ਦੇ ਨਾਲ ਮਨੁੱਖ ਪ੍ਰੇਮ ਕਰੇਗਾ, ਉੱਥੇ ਭੈ ਵੀ ਜੇ ਅੰਦਰ ਆ ਜਾਵੇ ਤੇ ਪਰਮਾਤਮਾ ਦੀ ਪ੍ਰਾਪਤੀ ਹੋ ਜਾਵੇਗੀ। ਭੈ ਵਿੱਚ ਖੁੰਭ ਚੜਾਈਐ, ਸ਼ਰਮ ਪਾਹੋ ਤਨ ਹੋਏ। ਫਿਰ ਅੱਗੇ ਸਤਿਗੁਰੂ ਸਾਹਿਬ ਜੀ ਕਹਿੰਦੇ ਖੁੰਭ, ਖੁੰਭ ਜਿਸ ਨੂੰ ਕਹਿ ਲਈਏ ਕਿ ਜਿਹੜਾ ਇਹ ਰੰਗ ਚੜਾਉਣ ਤੋਂ ਬਾਅਦਾਂ ਉਹ ਜਿਹੜਾ ਰੰਗ ਵਧੀਆ ਤਰੀਕੇ ਦਾ ਜਿਹੜਾ ਹੋ ਜਾਣਾ ਭੈ ਵਿੱਚ, ਤੇ ਦੂਸਰਾ ਅਰਥ ਹੈ ਜਿਹੜੀ ਇੱਕ ਖੁੰਭ ਖਾਣ ਵਾਲੀ ਹੁੰਦੀ ਹੈ। ਤੇ ਸਤਿਗੁਰੂ ਸਾਹਿਬ ਜੀ ਕਹਿੰਦੇ ਉਹ ਕੱਪੜੇ ਨੂੰ ਰੰਗ ਚੜਾਉਣ ਦੇ ਲਈ ਇਹ ਆਪਣੇ ਮਨ ਰੂਪੀ, ਆਪਣੇ ਹਿਰਦੇ ਰੂਪੀ ਕੱਪੜੇ ਨੂੰ ਰੰਗ ਚੜਾਉਣ ਦੇ ਲਈ ਭੈ ਜ਼ਰੂਰੀ ਹੈ। ਸ਼ਰਮ ਪਾਹੋ ਤਨ ਹੋਏ, ਤੇ ਉਹਨੂੰ ਜਿਹੜਾ ਫਿਟਕਰੀ ਦੀ ਪਾਣ ਚੜਾਉਣੀ ਹੈ, ਉਹ ਸ਼ਰਮ ਦੀ ਜਿਹੜੀ ਪਾਣ ਚੜਾਉਣਾ ਕਰ। ਸ਼ਰਮ ਕਾਹਦੀ ਕਰਨੀ ਹੈ? ਆਪਣੇ ਅੰਦਰ ਝਾਤੀ ਮਾਰ ਕੇ ਵੇਖਣਾ ਕਿੰਨਾ ਕੁ ਪਰਮਾਤਮਾ ਦਾ ਨਾਮ ਜਪਿਆ ਸਵੇਰ ਦਾ, ਕਿੰਨੇ ਕੁ ਪਰਮਾਤਮਾ ਦੀ ਵਡਿਆਈ ਕੀਤੀ ਏ। ਸ਼ਰਮ ਦਾ ਜਿਹੜਾ ਪਾਣ ਮਨੁੱਖ ਆਪਣੇ ਮਨ ਤੇ ਚੜਾਉਣਾ ਕਰੇ, ਭੈ ਦੀ ਜਿਹੜੀ ਪਾਣ ਆਪਣੇ ਮਨੁੱਖ ਮਨ ਤੇ ਚੜਾਉਣਾ ਕਰੇ। ਅੱਗੇ ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ, ਨਾਨਕ ਭਗਤੇ ਜੇ ਰਪੈ ਕੂੜੈ ਸੋਏ ਨ ਕੋਏ। ਤੇ ਫਿਰ ਜਿਹੜਾ ਪ੍ਰਮਾਤਮਾ ਦੀ ਭਗਤੀ ਦੇ ਵਿੱਚ ਰੰਗਿਆ ਗਿਆ, ਉਸ ਨੂੰ ਫਿਰ ਝੂਠ ਦੀ ਜਿਹੜੀ ਪਾਣ ਨਹੀਂ ਚੜ੍ਹਦੀ। ਜਿਹੜਾ ਸ਼ਰਮ ਰੂਪੀ ਪਾਣ ਚਾੜ ਕੇ ਪਰਮਾਤਮਾ ਦਾ ਭੈ ਕਰਕੇ, ਪਰਮਾਤਮਾ ਦੇ ਨਾਲ ਪ੍ਰੇਮ ਕਰਕੇ ਪਰਮਾਤਮਾ ਦੀ ਭਗਤੀ ਦੇ ਵਿੱਚ ਰੰਗਿਆ ਗਿਆ, ਉਹਦੇ ਉੱਤੇ ਝੂਠ ਦਾ ਪ੍ਰਭਾਵ ਨਹੀਂ ਹੈ। ਸੋ ਇਸ ਪ੍ਰਕਾਰ ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਕੇ ਦੱਸਦੇ ਹਨ।
ਕਿ ਸੰਸਾਰ ਤੇ ਚਾਰੇ ਪਾਸੇ ਝੂਠ ਹੀ ਵਾਪਰ ਰਿਹਾ ਹੈ, ਚਾਰੇ ਪਾਸੇ ਝੂਠ ਹੈ। ਤੋ ਜਿਹੜਾ ਸੱਚ ਹੈ ਉਹਦਾ ਕਾਲ ਪੈ ਗਿਆ, ਸੱਚ ਖਤਮ ਹੋ ਗਿਆ। ਤੇ ਜਿਨ੍ਹਾਂ ਨੇ ਝੂਠ ਨੂੰ ਧਾਰਨ ਕੀਤਾ ਉਹ ਬਤਾਲੇ ਨੇ, ਉਹ ਭੂਤਨੇ ਨੇ, ਭਾਵੇਂ ਉਹ ਮਨੁੱਖਾ ਜੂਨ ਦੇ ਵਿੱਚ ਨੇ, ਪਰ ਜਿਹੜੇ ਪਰਮਾਤਮਾ ਦਾ ਨਾਮ ਨਹੀਂ ਜਪਦੇ ਨਾ, ਉਹ ਫਿਰ ਸੋਹਣੇ ਵੀ ਨਹੀਂ ਲੱਗਦੇ। ਸਤਿਗੁਰੂ ਸਾਹਿਬ ਜੀਆਂ ਦੀ ਪਾਵਨ ਬਾਣੀ ਦੇ ਅੰਦਰ ਬਚਨ ਆਉਂਦਾ, ਆਤ ਸੁੰਦਰ ਕੁਲੀਨ ਚਤੁਰ ਮੁਖ ਅਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਆਂਦੇ ਆਤ ਸੁੰਦਰ ਬਹੁਤਾ ਸੁੰਦਰ ਹੋਵੇ, ਕੁਲੀਨ ਚੰਗੀ ਕੁਲ ਦੇ ਵਿੱਚ ਉਹਦਾ ਜਨਮ ਹੋਇਆ ਹੋਵੇ, ਚਤੁਰ ਤੇ ਚਤੁਰ ਵੀ ਬਹੁਤ ਹੋਵੇ, ਸਿਆਣਾ ਹੋਵੇ, ਆਪਣੇ ਆਪ ਨੂੰ ਗਿਆਨੀ ਅਖਵਾਉਣ ਵਾਲਾ ਹੋਵੇ, ਜੇ ਪਰਮਾਤਮਾ ਦੇ ਨਾਲ ਪ੍ਰੇਮ ਨਹੀਂ ਕਰਦਾ, ਪਰਮਾਤਮਾ ਦੇ ਨਾਲ ਪ੍ਰੀਤ ਨਹੀਂ ਪਾਉਂਦਾ, ਤੇ ਉਹ ਜਿਹੜਾ ਮਨੁੱਖ ਮਿਰਤਕ ਮੋਇਆਂ ਸਮਾਨ ਹੈ, ਸਤਿਗੁਰੂ ਸਾਹਿਬ ਜੀ ਦੱਸਦੇ ਹਨ। ਇਸ ਕਰਕੇ ਸੱਚ ਦੇ ਆਧਾਰਿਤ ਹੋ ਕੇ, ਸੱਚ ਦਾ ਆਸਰਾ ਲੈ ਕੇ ਮਨੁੱਖ ਨੂੰ ਜਿਉਣਾ ਚਾਹੀਦਾ ਏ। ਜਿਹੜਾ ਸੱਚ ਦਾ ਹੋ ਜਾਂਦਾ ਏ ਤੇ ਫਿਰ ਸੱਚ ਉਹਨਾਂ ਦਾ ਹੋ ਜਾਂਦਾ ਏ। ਸੱਚ ਅਕਾਲ ਪੁਰਖ ਵਾਹਿਗੁਰੂ ਉਹਨਾਂ ਦਾ ਹੋ ਜਾਂਦਾ ਏ ਜਿਹਨੇ ਸੱਚ ਦਾ ਆਸਰਾ ਲਿਆ। ਜਿਸ ਪ੍ਰਕਾਰ ਕੋਈ ਮਾਲਕ ਹੋਵੇ ਤੇ ਉਹ ਮਾਲਕ ਨੇ ਕੁੱਤਾ ਰੱਖਿਆ ਹੋਵੇ ਤੇ ਕੁੱਤੇ ਨੂੰ ਉਹ ਰੋਜ਼ ਰੋਟੀ ਪਾਉਂਦਾ ਹੋਵੇ, ਤੇ ਜੇ ਕੁੱਤੇ ਨੂੰ ਕੋਈ ਕੁਛ ਆਖੇ ਤੇ ਮਾਲਕ ਕਹਿੰਦਾ ਏ ਕਿ ਇਹ ਮੇਰਾ ਕੁੱਤਾ, ਇਸ ਨੂੰ ਕੁਝ ਨਾ ਆਖ। ਉਸੇ ਪ੍ਰਕਾਰ ਜੇ ਅੱਜ ਆਪਾਂ ਉਸ ਪਰਮਾਤਮਾ ਮਾਲਕ ਦੇ ਹੋ ਗਏ ਤੇ ਪਰਮਾਤਮਾ ਆਪਣੀ ਵੀ ਲਾਜ ਰੱਖੇਗਾ, ਆਪਣੀ ਵੀ ਜਿਹੜੀ ਇੱਜ਼ਤ ਪਤ ਸਤਿਗੁਰੂ ਸਾਹਿਬ ਜੀ ਬਖਸ਼ੇਗਾ, ਆਪਾਂ ਨੂੰ ਵੀ ਆਸਰਾ ਉਹ ਪਰਮਾਤਮਾ ਦੇਵੇਗਾ। ਲੋੜ ਹੈ ਅੱਜ ਉਸ ਪਰਮਾਤਮਾ ਦੇ ਹੋਣ ਦੀ, ਪਰ ਜਿੰਨਾ ਚਿਰ ਤੱਕ ਮਨੁੱਖ ਦੇ ਹਿਰਦੇ ਦੇ ਵਿੱਚ ਪ੍ਰੇਮ ਭੈ ਨਹੀਂ ਆਉਂਦਾ, ਉਹਨਾਂ ਚਿਰ ਤੱਕ ਪਰਮਾਤਮਾ ਦੇ ਨਾਮ ਦੇ ਨਾਲ ਜੁੜਨਾ ਕਠਿਨ ਹੈ। ਇਸ ਕਰਕੇ ਸਤਿਗੁਰੂ ਸਾਹਿਬ ਜੀਆਂ ਦੀ ਬਾਣੀ ਦੇ ਨਾਲ ਪ੍ਰੇਮ, ਸਤਿਗੁਰੂ ਸਾਹਿਬ ਜੀਆਂ ਦੀ ਬਾਣੀ ਦਾ ਅਦਬ ਭੈ ਕਰਨਾ ਚਾਹੀਦਾ ਏ। ਸਤਿਗੁਰੂ ਸਾਹਿਬ ਜੀਆਂ ਦੇ ਨਾਲ ਪ੍ਰੇਮ ਕਰਕੇ ਬਾਣੀ ਨੂੰ ਪੜ੍ਹਨਾ ਚਾਹੀਦਾ ਏ। ਫਿਰ ਇੱਕ ਦਿਨ ਸਤਿਗੁਰੂ ਸਾਹਿਬ ਜੀਆਂ ਦੀ ਕਿਰਪਾ ਹੋਵੇਗੀ, ਭਗਤੀ ਦਾ ਰੰਗ ਚੜ੍ਹੇਗਾ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋਈਆਂ, ਗੁਰੂ ਕੀ ਸੰਗਤ ਬਖਸ਼ਣ ਯੋਗ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਦੇਣ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਅਗਾਂਹ ਤੋਂ ਅਸੀਸ ਬਖਸ਼ਣੀ। ਆਓ ਅਖੀਰ ਵਾਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਭੈ ਵਿੱਚ ਖੁੰਭ ਚੜਾਈਐ, ਸਰਮ ਪਾਹੁ ਤਨ ਹੋਏ, ਨਾਨਕ ਭਗਤੇ ਜੇ ਰਪੈ, ਕੂੜੈ ਸੋਏ ਨਾ ਕੋਏ। ਵਾਹਿ।